ਸੁਖਚਰਨਜੀਤ ਸਿੰਘ ਏਜੰਟ ਹਾਏ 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 ਹਾਏ। ਸੁਖਚਰਨਜੀਤ ਸਿੰਘ ਏਜੰਟ ਹਾਏ, ਸੁਖਚਰਨਜੀਤ ਸਿੰਘ ਏਜੰਟ ਹਾਏ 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 ਹਾਏ। ਸੁਖਚਰਨਜੀਤ ਸਿੰਘ ਏਜੰਟ ਹਾਏ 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 ਹਾਏ। ਸੁਖਚਰਨਜੀਤ ਸਿੰਘ ਏਜੰਟ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸੁਖਚਰਨਜੀਤ ਸਿੰਘ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਠੱਗ ਏਜੰਟ ਹਾਏ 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 ਹਾਏ। ਜੀਤ ਸਿੰਘ ਏਜੰਟ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸੁਖਚਰਨਜੀਤ ਸਿੰਘ ਏਜੰਟ ਹਾਏ ਹਾਏ। ਸਰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਹੀਰ ਯਾਦਵ ਹੈਗਾ, ਠੀਕ ਹੈ ਜੀ। ਮੈਂ ਰਹਿੰਦਾ ਰਾਜੀਵ ਗਾਂਧੀ ਕਲੋਨੀ ਦੇ ਵਿੱਚ, ਠੀਕ ਹੈ ਜੀ। ਮੇਰੇ ਪਾਪਾ ਦੀ ਡੈਥ ਹੋ ਗਈ ਸੀ ਪਿਛਲੇ ਸਾਲ ਸਤਾਰਾਂ ਨਵੰਬਰ ਨੂੰ। ਉਸ ਤੋਂ ਪਹਿਲਾਂ ਜੂਨ ਦੇ ਵਿੱਚ ਚੌਵੀ ਜੂਨ ਨੂੰ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਸਾਡਾ ਘਰ ਸੇਲ ਹੋ ਗਿਆ ਸੀਗਾ, ਠੀਕ ਹੈ ਜੀ, ਕਿਸੇ ਪਿੱਛੇ। ਉਸ ਤੋਂ ਬਾਅਦ ਅਸੀਂ ਕਿਰਾਏ ਦੇ ਉੱਤੇ ਰਹਿੰਦੇ ਹੈਗੇ ਆ, ਠੀਕ ਹੈ ਜੀ। ਮੇਰੇ ਮਾਮਾ ਕੰਮ ਕਰਦੇ ਨੇ ਏਅਰਟੈਲ ਕੰਪਨੀ ਦੇ ਵਿੱਚ, ਉੱਥੇ ਇੱਕ ਸ਼ਾਮਾ ਚਾਹ ਦੀ ਰੇਹੜੀ ਲਾਉਂਦਾ ਹੈਗਾ, ਉੱਥੇ ਇਹ ਬੰਦਾ ਉਹਦੇ ਕੋਲ ਆਉਂਦਾ ਸੀਗਾ ਗਾ, ਠੀਕ ਹੈ ਜੀ। ਇੱਕ ਦਿਨ ਐਂ ਗੱਲ ਚੱਲੀ।
ਕਿਹੜਾ ਬੰਦਾ ਹੈ, ਕੀ ਨਾਮ ਆ ਉਹਦਾ?
ਸੁਖਚਰਨਜੀਤ ਸਿੰਘ ਨਾਮ ਹੈ ਇਹ ਬੰਦੇ ਦਾ, ਠੀਕ ਹੈ ਜੀ। ਇਹਨੇ ਉਹ ਚਾਹ ਰੇਹੜੀ ਨੂੰ ਦੱਸਿਆ ਹੋਊਗਾ ਕਿ ਮੈਂ ਵੀਜ਼ੇ ਦਾ ਕੰਮ ਕਰਵਾਉਣਾ, ਤਾਂ ਉਹਨਾਂ ਨੇ ਮੇਰੇ ਮਾਮੇ ਨਾਲ ਗੱਲ ਕੀਤੀ ਕਿ ਵੀਜ਼ੇ ਦਾ ਕੰਮ ਕਰਵਾਉਂਦੇ ਆ। ਉਹਨਾਂ ਨੂੰ ਪਤਾ ਕਿ ਇਹਦਾ ਭਾਂਜੇ ਨੇ ਵੀ ਬਾਹਰ ਜਾਣਾ ਹੈਗਾ, ਤੇ ਉਹਨਾਂ ਨੇ ਗੱਲ ਕੀਤੀ, ਕਹਿੰਦਾ ਕਿ ਇਹਨਾਂ ਨੇ ਚਲੋ ਗੱਲ ਕੀਤੀ ਮੇਰੇ ਮਾਮੇ ਨਾਲ ਕਿ ਐਂ ਕਰਕੇ ਕੰਮ ਹੈ ਬੈਂਕਾਕ ਦੇ ਵਿੱਚ ਤੇ ਤੇਰੇ ਭਾਂਜੇ ਨੂੰ ਕਰਦੇ ਨੇ। ਮੇਰੇ ਮਾਮਾ ਨੂੰ ਮੇਰੇ ਨਾਲ ਕੰਟੈਕਟ ਕਰਵਾਇਆ। ਮਾਮਾ ਕਹਿੰਦੇ ਇੱਕ ਬੰਦਾ ਹੈਗਾ, ਉਹ ਐਂ ਕਰਕੇ ਕਹਿ ਰਿਹਾ। ਮੈਂ ਕਿਹਾ ਮੈਂ ਮਾਮਾ ਤੁਸੀਂ ਮੈਨੂੰ ਨੰਬਰ ਦੇ ਦਿਓ, ਮੈਂ ਗੱਲ ਕਰ ਲੈਂਦਾ। ਮੈਂ ਨੰਬਰ ਤੇ ਗੱਲ ਕੀਤੀ। ਚਲੋ ਇਹਨੇ ਮੈਨੂੰ ਦੱਸਿਆ, ਕਹਿੰਦਾ ਬੈਂਕਾਕ ਦੇ ਵਿੱਚ ਡਾਟਾ ਐਂਟਰੀ ਦਾ ਕੰਮ ਹੈ, ਅੱਸੀ ਹਜ਼ਾਰ ਤੇਰੀ ਤਨਖਾਹ ਹੈ, ਰਹਿਣਾ ਖਾਣਾ ਉੱਥੇ ਫ੍ਰੀ ਹੈਗਾ ਗਾ। ਕਹਿੰਦਾ ਮੈਂ ਤੈਨੂੰ ਪੂਰੀ ਸਪਾਂਸਰਸ਼ਿਪ ਲੈਟਰ, ਸਾਰੇ ਡਾਕੂਮੈਂਟਸ ਦਊਂਗਾ ਉਹਦੇ, ਤੂੰ ਮੈਨੂੰ ਇੱਕ ਵਾਰ ਪਾਸਪੋਰਟ ਦੇ। ਚਲੋ ਇਹਦੇ ਗੱਲਾਂ ਤੇ ਇੰਨਾ ਵਿਸ਼ਵਾਸ ਹੋਇਆ, ਬੰਦੇ ਨੇ ਐਂ ਗੱਲ ਕੀਤੀ ਕਿ ਜਿਵੇਂ ਇੱਕ ਘਰ ਦਾ ਮੈਂਬਰ ਹੋਵੇ ਪੂਰਾ। ਇਹਨੇ ਮੈਨੂੰ ਦਿਮਾਗ ਦੇ ਵਿੱਚ ਇਹ ਚੀਜ਼ ਵਾੜਤੀ, ਕਿਉਂਕਿ ਮੈਂ ਇਹ ਚੀਜ਼ ਸੋਚੀ ਕਿ ਮੇਰੀ ਮਾਂ ਇਕੱਲੀ ਹੈ, ਪਚਾਸੀ ਸੌ ਘਰ ਦਾ ਰੈਂਟ ਹੈ, ਮੈਂ ਕਿਵੇਂ ਕਰੂੰਗਾ, ਮੇਰਾ ਘਰ ਬਣ ਜੂਗਾ, ਮੇਰੇ ਸਿਰ ਤੇ ਕੋਈ ਵੀ ਨਹੀਂ ਹੈਗਾ। ਇਹ ਸੋਚ ਕੇ ਸਿਰਫ ਮੈਂ ਹਾਂ ਕੀਤੀ ਸੀ। ਉਸ ਤੋਂ ਬਾਅਦ ਜੀ ਇਹਨੇ ਮੇਰਾ ਪਾਸਪੋਰਟ ਲੈ ਲਿਆ। ਚਲੋ ਅਸੀਂ ਇਹਨੂੰ ਤੀਹ ਹਜ਼ਾਰ ਰੁਪਇਆ ਦਿੱਤਾ ਗਾ, ਸਤਾਰਾਂ ਸੌ ਰੁਪਇਆ ਇਹਨੇ ਕਿਹਾ ਤੇਰਾ ਐਕਸਪੀਰੀਅੰਸ ਸਰਟੀਫਿਕੇਟ ਬਣਵਾਉਣਾ, ਪੰਜ ਹਜ਼ਾਰ ਇਹਨੂੰ ਇੱਕ ਪਾਇਆ, ਤੀਹ ਹਜ਼ਾਰ ਇੱਕ ਪਾਇਆ। ਫਿਰ ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਅਸੀਂ ਇਹਨੂੰ ਦੋ ਲੱਖ ਰੁਪਇਆ ਸ਼ਾਮੇ ਦੀ ਚਾਹ ਵਾਲੀ ਰੇਹੜੀ ਦੇ ਉੱਤੇ ਦਿੱਤਾ ਗਾ, ਦੋ ਲੱਖ ਤੀਹ ਇਹਨੇ ਮੇਰੇ ਤੋਂ ਲਿੱਤਾ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਉਨੱਤੀ ਤਰੀਕ ਨੂੰ ਮੈਂ ਇਹਨੂੰ ਫੋਨ ਕਰਦਾ ਰੋਜ਼, ਮੈਂ ਕਿਹਾ ਡਾਕੂਮੈਂਟ ਦੇ ਦੇ ਕਿਹੜੇ ਨੇ, ਦਿਨ ਥੋੜ੍ਹੇ ਰਹਿ ਗਏ, ਮੈਂ ਫਾਈਲ ਰੈਡੀ ਕਰਾਂ ਆਪਦੀ। ਕੋਈ ਗੱਲ ਨਹੀਂ ਦੇ ਦੂੰਗਾ। ਉੱਨੀ ਤਰੀਕ ਨੂੰ ਇਹਨੇ ਮੈਨੂੰ ਸਿਰਫ ਕੱਲਾ ਪਾਸਪੋਰਟ, ਟਿਕਟ ਤੇ ਉੱਥੇ ਦੀ ਜਿਹੜੀ ਡੰਮੀ ਉਹ ਹੋਟਲ ਦੀਆਂ ਉਹ ਸੀਗੀਆਂ ਰਸੀਦ ਵਗੈਰਾ ਉਹ ਦਿੱਤੀਆਂ ਸੀ, ਬੁਕਿੰਗਸ, ਠੀਕ ਹੈ ਜੀ। ਚਲੋ ਜੀ ਐਂ ਗੱਲ ਹੋ ਗਈ। ਉਸ ਦਿਨ ਮੈਨੂੰ ਕਹਿੰਦਾ ਬੱਚੇ ਭਰੋਸਾ ਰੱਖ, ਇਹੋ ਜਿਹਾ ਕੋਈ ਕੰਮ ਨਹੀਂ ਹੈ, ਤੇਰਾ ਵੀਜ਼ਾ ਉੱਥੇ ਹੀ ਸਟੈਂਪ ਹੋਊਗਾ। ਬਟ ਮੈਨੂੰ ਉਸ ਟਾਈਮ ਇਹ ਚੀਜ਼ ਨਹੀਂ ਪਤਾ ਸੀ ਕਿ ਬੈਂਕੋਕ ਆਪਾਂ ਟਿਕਟ ਦੇ ਉੱਤੇ ਵੀ ਜਾ ਸਕਦੇ ਹਾਂ ਤੇ ਉਹ ਔਨ ਅਰਾਈਵਲ ਵੀਜ਼ਾ ਹੁੰਦਾ। ਚਲੋ ਜੀ ਮੈਂ ਚਲਾ ਗਿਆ। ਚੰਡੀਗੜ੍ਹ ਤੋਂ ਮੇਰੀ ਫਲਾਈਟ ਸੀਗੀ, ਚੰਡੀਗੜ੍ਹ ਤੋਂ ਮੇਰੀ ਕਲਕੱਤਾ ਦੀ ਫਲਾਈਟ ਸੀ, ਕਲਕੱਤਾ ਤੋਂ ਮੇਰੀ ਬੈਂਕੋਕ ਦੀ ਫਲਾਈਟ ਸੀ। ਮੈਂ ਬੈਂਕੋਕ ਉੱਥੇ ਪਹੁੰਚ ਗਿਆ ਜੀ। ਮੇਰਾ ਵਾਈਫਾਈ ਔਨ ਕਰਕੇ ਮੈਂ ਜਿਹੜਾ ਇਹਨੇ ਕੰਪਨੀ ਦਾ ਨੰਬਰ ਦਿੱਤਾ ਸੀਗਾ ਉਹਨਾਂ ਨੂੰ ਕਾਲ ਕਰਕੇ ਕਿਹਾ ਕਿ ਮੈਂ ਇੱਥੇ ਏਅਰਪੋਰਟ 'ਤੇ ਖੜ੍ਹਾ। ਇਹਨਾਂ ਦਾ ਡਰਾਈਵਰ ਮੈਨੂੰ ਲੈਣ ਆਇਆ ਗਾ।
ਛੇ ਘੰਟੇ ਦਾ ਸਫ਼ਰ ਸੀ। ਇਹ ਮੈਨੂੰ ਲੈ ਗਏ ਬੈਂਕਾਕ ਤੋਂ ਕੰਬੋਡੀਆ। ਇਹਨਾਂ ਨੇ ਮੈਨੂੰ ਬਾਈ ਤਰੀਕ ਨੂੰ ਕਿ ਇੱਕੀ ਤਰੀਕ ਨੂੰ ਸ਼ਾਇਦ, ਹਾਂ, ਇੱਕੀ ਤਰੀਕ ਨੂੰ ਮੈਨੂੰ ਇਹਨਾਂ ਨੇ ਉੱਥੇ ਲਿਜਾ ਕੇ ਛੇ ਘੰਟੇ ਦਾ ਸਫ਼ਰ ਪੂਰਾ ਕਰਾ ਕੇ ਇੱਕ ਹੋਟਲ ਤੇ ਰੋਕਤਾ ਕੰਬੋਡੀਆ ਦੇ ਨੇੜੇ। ਉਸ ਤੋਂ ਬਾਅਦ ਚਲੋ ਉੱਥੇ ਰਾਤ ਰੁਕਿਆ, ਦਿਨੇ ਇਹ ਮੈਨੂੰ ਉੱਥੋਂ ਦਸ ਵਜੇ ਇਹਨਾਂ ਦਾ ਬੰਦਾ ਫੇਰ ਕਾਰ ਵਾਲਾ ਲੈਣ ਆ ਗਿਆ। ਇਹ ਮੈਨੂੰ ਕੰਬੋਡੀਆ ਇਮੀਗ੍ਰੇਸ਼ਨ ਲੈ ਗਏ। ਉੱਥੇ ਇਹਨਾਂ ਨੇ ਮੇਰਾ ਵੀਜ਼ਾ ਸਟੈਂਪ ਕਰਵਾਤਾ, ਔਨ ਅਰਾਈਵਲ ਵੀਜ਼ਾ ਇੱਕ ਮਹੀਨੇ ਦਾ। ਫਿਰ ਇਹ ਮੈਨੂੰ ਕੰਪਨੀ ਲੈ ਕੇ ਗਏ। ਕੰਪਨੀ ਦੇ ਵਿੱਚ ਗਿਆ, ਇੱਕ ਦਿਨ ਰੈਸਟ ਕੀਤਾ ਉੱਥੇ। ਅਗਲੇ ਦਿਨ ਮੈਂ ਕੰਮ ਦੇ ਉੱਤੇ ਗਿਆ। ਉਹਨਾਂ ਨੇ ਮੈਨੂੰ ਕੰਮ ਦੱਸਿਆ ਕਿ ਇੱਥੇ ਇੰਡੀਆ ਨਾਲ ਸਕੈਮ ਕਰਨਾ ਹੈ, ਇੰਡੀਆ ਦੇ ਬੰਦਿਆਂ ਨੂੰ ਕੁੜੀਆਂ ਬਣ ਕੇ ਗੱਲਾਂ ਕਰਨੀਆਂ। ਇੰਨੇ ਕੇ ਪ੍ਰੋਜੈਕਟ ਸੀ ਉਹਨਾਂ ਕੋਲ, ਫੋਨ ਸਵਿਚ ਆਫ ਹੁੰਦੇ, ਫੋਨ ਖੋਲ ਲੈਂਦੇ ਸੀ। ਵੀਜ਼ਾ ਪਾਸਪੋਰਟ ਸੀਗਾ, ਉਹ ਵੀ ਉਹਨਾਂ ਕੋਲ ਸੀਗਾ, ਕਿ ਇੰਡੀਆ ਨਾਲ ਸਕੈਮ ਕਰਨਾ, ਤੁਸੀਂ ਕੁੜੀਆਂ ਬਣ ਕੇ ਗੱਲਾਂ ਕਰਨੀਆਂ, ਉਹਨਾਂ ਤੋਂ ਪੈਸੇ ਠੱਗਣੇ ਨੇ ਤੇ ਉਸ ਤੋਂ ਬਾਅਦ ਮੁੰਡਿਆਂ ਦੀ ਗਲਤ ਵੀਡੀਓ ਬਣਾ ਕੇ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲੈਣੇ ਨੇ। ਸਰ, ਮੈਂ ਅੱਜ ਆਪਦੇ ਮਾਪਿਓ ਦਾ ਕੱਲਾ ਕਹਿਰਾ ਮੁੰਡਾ, ਜਿੱਥੇ ਮੈਂ ਜੰਮਿਆ, ਜਿੱਥੇ ਮੇਰੀ ਪਰਵਰਿਸ਼, ਇੱਕ ਸਿਰਫ ਪੈਸਿਆਂ ਪਿੱਛੇ ਮੈਂ ਆਪਦੇ ਦੇਸ਼ ਨਾਲ ਧੋਖਾ ਨਹੀਂ ਕਰ ਸਕਦਾ ਕਮਾਉਣ ਪਿੱਛੇ। ਕੱਲ ਨੂੰ ਮੈਂ ਵੀ ਕੱਲਾ, ਕਿੰਨੀ ਲੋਕਾਂ ਦੀ ਬਦਦੁਆਵਾਂ ਆਉਂਦੀਆਂ। ਮੈਂ ਕੰਮ ਨੂੰ ਮਨਾ ਕਰਤਾ।
ਤੁਹਾਨੂੰ ਕਿਹਾ ਕੀ ਕਿਹਾ ਕੀ ਸੀ ਇਹਨਾਂ ਨੇ ਜਦੋਂ ਤੁਹਾਨੂੰ ਬਾਹਰ ਭੇਜਿਆ ਗਿਆ?
ਸਰ, ਇਹਨਾਂ ਨੇ ਮੈਨੂੰ ਡਾਟਾ ਐਂਟਰੀ ਦਾ ਕੰਮ ਹੀ ਕਿਹਾ ਸੀਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਉੱਥੇ ਪਹੁੰਚਿਆ, ਇਹ ਕੰਮ ਨਿਕਲਿਆ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਸਰ, ਇੱਥੇ ਦਾ ਕੰਮ ਕੁਝ ਹੋਰ ਨਿਕਲ ਗਿਆ ਹੈ। ਰਾਜੇ, ਸੱਚੀ ਇਹ ਕੰਮ ਨਿਕਲ ਗਿਆ? ਕੋਈ ਨਾ, ਆਪਾਂ ਕਰਦੇ ਆਂ। ਫੋਨ ਕੱਟਤਾ, ਮੈਂ ਬੋਲੀ ਜਾਂਦਾ, ਮੈਨੂੰ ਪਤਾ ਨਹੀਂ ਲੱਗਿਆ ਫੋਨ ਕੱਟਤਾ, WhatsApp ਕਾਲ ਸੀਗੀ। ਉਸ ਤੋਂ ਬਾਅਦ ਇਹ ਬੰਦੇ ਨੇ ਮੈਨੂੰ ਇੱਕ ਬੈਕ ਕਾਲ ਤੱਕ ਵੀ ਨਹੀਂ ਕੀਤੀ ਕਿ ਬੱਚੇ, ਤੂੰ ਉੱਥੇ ਸਹੀ ਹੈ ਜਾਂ ਨਹੀਂ ਹੈ, ਕਿਵੇਂ ਹੈ। ਮੇਰੇ ਘਰਦਿਆਂ ਨੇ ਕਾਲ ਕੀਤੀ, ਕੋਈ ਸੁਣਵਾਈ ਨਹੀਂ। ਉਹਨਾਂ ਨੇ ਮੇਰੇ ਨਾਲ ਇੰਨੀ ਕਿ ਨਜਾਇਜ਼ ਮਾਰਕੁੱਟ ਕੀਤੀ, ਮੇਰੇ ਪੈਸੇ ਸੀ ਕੁਛ ਉਹ ਖੋਲਿਆ, ਚੈਨੀ ਵਗੈਰਾ ਸੀ ਉਹ ਖੋਲਿਆਗਾ। ਆ ਸਾਰਾ ਮੇਰਾ ਸਿਰ ਪੜਤਾ, ਤੁਸੀਂ ਦੇਖ ਸਕਦੇ ਹੋ ਇੱਥੇ। ਇੰਡੀਆ ਮੈਂ ਬਿਨਾਂ ਟਾਕਿਆਂ ਤੋਂ ਆਇਆ, ਇੰਡੀਆ ਆ ਕੇ ਮੇਰੇ ਸਟਿਚਸ ਕਰਵਾਏ ਨੇਗੇ, ਠੀਕ ਹੈ ਜੀ। ਉਹਨਾਂ ਨੇ ਇੱਕ ਲੱਖ ਪੰਦਰਾਂ ਹਜ਼ਾਰ ਨੌ ਸੌ ਬਾਰਾਂ ਰੁਪਏ ਇੱਕ ਪਵਾਏ, ਨੱਬੇ ਹਜ਼ਾਰ ਰੁਪਏ ਇੱਕ ਪਵਾਏ। ਉੱਥੋਂ ਮੈਨੂੰ ਭੇਜਣ ਲਈ ਡਿਮਾਂਡ ਰੱਖਤੀ ਕਿ ਪੈਸੇ ਭੇਜੋ, ਕਿਡਨੈਪ ਕਰ ਲਿਆ। ਇੰਨੀ ਮਾਰਕੁੱਟ, ਬਿਨਾਂ ਕੱਪੜਿਆਂ ਤੋਂ ਮੈਨੂੰ ਉੱਥੇ ਤਿੰਨ ਦਿਨ ਰੱਖਿਆ ਗਿਆ, ਬਿਨਾਂ ਕੁਝ ਖਾਏ ਪੀਏ, ਕੁਝ ਪੈਸਾ ਨਹੀਂ ਮੇਰੇ ਕੋਲ, ਸਭ ਖੋਲਿਆ ਸੀਗਾ ਉੱਥੇ ਬਿਲਕੁਲ। ਇਹਨਾਂ ਨੇ ਮੈਨੂੰ ਐ ਕਰਤਾ ਸੀ। ਤਾਂ ਇਹਨਾਂ ਨੇ ਮੈਨੂੰ ਉਦੋਂ ਛੱਡਿਆ ਜਿਸ ਟਾਈਮ ਮੈਂ ਬੇਹੋਸ਼ ਹੋ ਗਿਆ ਸੀਗਾ। ਉਸ ਟਾਈਮ ਇਹਨਾਂ ਨੇ ਮੈਨੂੰ ਕੱਪੜੇ ਕੁਪੜੇ ਪਾ ਕੇ ਇਹਨਾਂ ਨੇ ਮੇਰੇ ਗੱਲ ਕੀਤੀ ਕਿ ਪੈਸੇ ਦਿਓ। ਮੇਰੇ ਘਰਦਿਆਂ ਨਾਲ ਗੱਲ ਕੀਤੀ ਕਿ ਇੰਨੀ ਪੇਮੈਂਟ ਦਿਓ ਤੇ ਇਹਨੂੰ ਲੈ ਜਾਓ, ਠੀਕ ਹੈ ਜੀ। ਇੱਕ ਲੱਖ ਪੰਦਰਾਂ ਹਜ਼ਾਰ ਇੱਕ ਪਾਇਆ, ਆਨਲਾਈਨ ਐਂਟਰੀ ਹੈ। ਨੱਬੇ ਹਜ਼ਾਰ ਰੁਪਏ ਇੱਕ ਪਾਇਆ, ਆਨਲਾਈਨ ਐਂਟਰੀ ਹੈਗੀ ਹੈ।
ਦੋ ਲੱਖ ਪੰਜ ਹਜ਼ਾਰ ਹੋ ਗਿਆ।
ਹਾਂ, ਠੀਕ ਹੈ ਜੀ, ਦੋ ਲੱਖ ਪੰਜ ਹਜ਼ਾਰ ਹੋ ਗਿਆ। ਤੀਹ ਹਜ਼ਾਰ ਇਹਨੂੰ ਕੈਸ਼ ਦਿੱਤਾ, ਦੋ ਲੱਖ ਤਾਂ ਤੀਹ ਦੋ ਲੱਖ ਇਹਨੂੰ ਕੈਸ਼ ਦਿੱਤਾ, ਤੀਹ ਹਜ਼ਾਰ ਰੁਪਏ ਇਹਨੇ ਮੇਰੇ ਤੋਂ ਆਨਲਾਈਨ ਪਵਾਇਆ, ਠੀਕ ਹੈ ਜੀ।
ਢਾਈ ਲੱਖ।
ਢਾਈ ਲੱਖ ਇਹਦਾ ਹੋ ਗਿਆ ਜੀ ਤੋਂ ਕਰਜ਼ਾ ਲਿੱਤਾ। ਅੱਜ ਰਾਤ ਨੂੰ ਦੋ ਦਿਨ ਹੋ ਗਏ, ਸਾਢੇ ਬਾਰਾਂ ਵਜੇ ਤੱਕ ਲੋਕ ਸਾਨੂੰ ਪਰੇਸ਼ਾਨ ਕਰ ਰਹੇ ਆ, ਇਹਨੇ ਕੋਈ ਹੱਲ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਇੰਡੀਆ ਪਹੁੰਚ ਕੇ ਆਪਣੇ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ, ਪਹਿਲਾਂ ਮੈਂ ਕਨਾਲ ਥਾਣੇ ਗਿਆ ਆਪਦੇ ਏਰੀਏ 'ਚ, ਉਹਨਾਂ ਨੇ ਮਨਾ ਕਰਤਾ ਕਿ ਇੱਥੇ ਦਰਖਾਸਤ ਨਹੀਂ ਲਿਖੀ ਜਾਂਦੀ। ਉਸ ਤੋਂ ਬਾਅਦ ਜਦੋਂ ਮੈਂ ਕਨਾਲ ਥਾਣੇ ਗਿਆ, ਉਹਨਾਂ ਨੇ ਕਿਹਾ ਤੁਸੀਂ ਐਸਐਸਪੀ ਦੇ ਪੇਸ਼ ਹੋ। ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਉੱਥੇ ਐਪਲੀਕੇਸ਼ਨ ਦਿੱਤੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਰਕ ਕੀਤੀ ਡੀਐਸਪੀ ਸਿਟੀ ਵਨ ਦੇ ਵਿੱਚ। ਚਲੋ ਉੱਥੇ ਅਸੀਂ ਗਏ ਜੀ, ਉਹਨਾਂ ਨੇ ਸਾਨੂੰ ਕਿਹਾ, ਗੱਲ ਸੁਣੀ, ਠੀਕ ਹੈ ਜੀ, ਇਹ ਕੰਮ ਹੈ, ਸਾਰਾ ਦੱਸਿਆ ਕਿੱਥੇ ਪੈਸਾ ਰੋਜ਼ ਗਾਰਡਨ ਕੋਲ ਦਿੱਤਾ, ਇਹ ਕੀਤਾ, ਉਹ ਕੀਤਾ। ਸਾਹਿਬ ਨੇ ਚੱਕ ਕੇ ਕਰਤੀ ਕਨਾਲ ਥਾਣੇ ਕਿ ਤੁਹਾਡੀ ਕਨਾਲ ਥਾਣੇ ਬਣੂਗੀ। ਕਨਾਲ ਥਾਣੇ ਗਏ ਜੀ, ਮੈਸੇਜ ਆਇਆ, ਕਨਾਲ ਥਾਣੇ ਪਹੁੰਚ ਗਏ। ਕਨਾਲ ਥਾਣੇ ਵਾਲੇ ਕਹਿੰਦੇ ਸਾਡੇ ਕੋਲ ਤਾਂ ਏਰੀਆ ਨਹੀਂ ਆਂਦਾ, ਪੈਸਾ ਤੂੰ ਰੋਜ਼ ਗਾਰਡਨ ਕੋਲ ਦਿੱਤੇ, ਸਿਵਲ ਲਾਈਨ ਲੱਗੂਗਾ।
ਕੋਈ ਕਹਿੰਦਾ ਸਿਵਲ ਲਾਈਨ ਲੱਗੂਗਾ, ਕੋਈ ਕਹਿੰਦਾ ਕ- ਉਹ ਥਰਮਲ ਲੱਗੂਗਾ, ਕੋਈ ਕਹਿੰਦਾ ਕਿਹੜਾ ਲੱਗੂਗਾ। ਅਸੀਂ ਬਿਲਕੁਲ ਅੱਕ ਗਏ। ਉਸ ਤੋਂ ਬਾਅਦ ਕਨਾਲ ਥਾਣੇ ਵਾਲੇ ਕਹਿੰਦੇ ਦੁਬਾਰਾ ਡੀਐਸਪੀ ਸਿਟੀ ਵਨ ਦੇ ਵਿੱਚ ਗਈ ਹੈ ਦਰਖਾਸਤ। ਅਸੀਂ ਉੱਥੇ ਨਾ ਜੀ ਛੱਤੀ ਗੇੜੇ ਮਾਰੇ ਆਏ ਡੀਐਸਪੀ ਸਿਟੀ ਵਨ ਦੇ ਵਿੱਚ ਕਿ ਦਰਖਾਸਤ ਦਾ ਕੁਝ ਕਰ ਦਿਓ, ਦਰਖਾਸਤ ਦਾ ਕੁਝ ਕਰ ਦਿਓ, ਪਰ ਪੁਲਿਸ ਵੱਲੋਂ ਮੈਨੂੰ ਕੋਈ ਹੈਲਪ ਨਹੀਂ ਮਿਲੀ। ਗੰਦੀ ਗਾਲ ਬਕੀ ਨਾ ਇਹਨੇ ਮੇਰੀ ਮਾਂ ਨੂੰ, ਇੰਨੀ ਗੰਦੀ ਗਾਲ ਮੈਂ ਤੁਹਾਨੂੰ ਇਸ ਤੱਕ ਦੱਸ ਵੀ ਨਹੀਂ ਸਕਦਾ, ਠੀਕ ਹੈ ਜੀ। ਰਿਸਪੈਕਟ ਅਸੀਂ ਕੀਤੀ ਸੀ, ਅਸੀਂ ਕੁਝ ਨਹੀਂ ਬੋਲੇ, ਪਰ ਇਹਨਾਂ ਨੇ ਜਦੋਂ ਗਾਲੀਆਂ ਬਕਣੀ ਸ਼ੁਰੂ ਕੀਤੀਆਂ, ਉਦੋਂ ਅਸੀਂ ਬੈਠੇ ਹਾਂ ਇੱਥੇ। ਇਹਨੇ ਮੇਰੇ ਖਿਲਾਫ ਦਰਖਾਸਤ ਦਿੱਤੀ, ਕਹਿੰਦਾ ਇਹ ਮੈਨੂੰ ਧਮਕੀਆਂ ਦਿੰਦਾ, ਇਹ ਮੈਨੂੰ ਮਾਰਨ ਦੀ, ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦਾ। ਚਲੋ ਜੀ, ਇਹਨੇ ਐਸਐਸਪੀ ਦੇਤੀ। ਦੂਜੇ ਦਿਨ ਇਹ ਦਰਖਾਸਤ ਦਾ ਫੋਨ ਆ ਗਿਆ। ਹਾਲਾਂਕਿ ਮੇਰੀ ਦਰਖਾਸਤ ਦਾ ਕੁਝ ਨਹੀਂ ਪਤਾ, ਇਹ ਦਰਖਾਸਤ ਦਾ ਫੋਨ ਆ ਗਿਆ, ਸਤਨਾਮ ਜੀ ਰੀਡਰ ਦਾ ਫੋਨ ਆਇਆ, ਕਹਿੰਦੇ ਰਾਜੇ ਤੁਹਾਡੀ ਐਂ ਕਰਕੇ ਕੰਪਲੇਂਟ ਆਈ ਹੈ ਸੁਖਚਰਨ ਦੀ। ਮੈਂ ਕਿਹਾ ਸਰ ਮੈਂ ਆ ਜਾਊਂਗਾ। ਮੈਂ ਉੱਥੇ ਪਹੁੰਚ ਗਿਆ, ਉੱਥੇ ਗੱਲਬਾਤ ਹੋਈਗੀ ਸਾਰੀ। ਇਹਨੇ ਸਾਰੇ ਬਿਆਨ ਗਲਤ ਲਿਖਵਾਏ, ਕਹਿੰਦਾ ਅਠਾਰਾਂ ਨੂੰ ਮੈਨੂੰ ਭੇਜਿਆ ਹੈ, ਇਹਨੇ ਮੇਰੇ ਤੋਂ ਬਾਈ ਹਜ਼ਾਰ ਰੁਪਇਆ ਆਨਲਾਈਨ ਪਾਇਆ ਹੈ, ਹਲੇ ਮੈਂ ਸਤਾਈ ਹਜ਼ਾਰ ਹੋਰ ਲੈਣਾ ਹੈ ਤੋਂ ਕਹਿੰਦਾ। ਚਲੋ ਠੀਕ ਹੈ, ਸਾਰੇ ਬਿਆਨ ਪੁੱਠੇ, ਗੱਲ ਹੋਈ। ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਬੰਦਾ ਝੂਠਾ ਹੈ, ਚਾਹੇ ਤੁਸੀਂ ਪੁੱਛ ਸਕਦੇ ਹੋ। ਇਹਨੇ ਕਿਹਾ ਮੈਂ ਹੌਲੀ ਹੌਲੀ ਦੇ ਦੂੰਗਾ, ਪਹਿਲਾਂ ਡੇਢ ਲੱਖ ਦੇ ਦਿੰਦਾ ਹੈਗਾ। ਇਹਨੇ ਸ਼ਨੀਵਾਰ ਦਾ ਟਾਈਮ ਦਿੱਤਾ, ਸ਼ਨੀਵਾਰ ਤੋਂ ਇਹਨੇ ਟਾਈਮ ਲਿੱਤਾ ਵੀਰਵਾਰ ਦਾ, ਹੁਣ ਵੀਰਵਾਰ ਤੋਂ ਫੇਰ ਲਾਰੇ ਲਾ ਰਿਹਾ ਹੈਗਾ। ਸੁਖਚਰਨਜੀਤ ਸਿੰਘ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਚਰਨਜੀਤ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਏਜੰਟ ਹਾਏ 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 ਹਾਏ। ਜੀਤ ਸਿੰਘ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਖਚਰਨਜੀਤ ਸਿੰਘ ਏਜੰਟ ਹਾਏ।